ਕਾਲਜ ਅਤੇ ਸਕੂਲ ਦੇ ਬਾਹਰ ਨੌਜਵਾਨਾਂ 'ਚ ਹੋ ਗਈ ਲੜਾਈ, ਚੱਲੀਆਂ ਅੰਨ੍ਹੇਵਾਹ ਗੋਲੀਆਂ, ਮੌਕੇ ਤੇ ਮੱਚ ਗਿਆ ਚੀਕ ਚਿ*ਹਾੜਾ, ਇਲਾਕੇ 'ਚ ਬਣ ਗਿਆ ਸਹਿਮ ਦਾ ਮਾਹੌਲ। ਪੂਰੀ ਵਾਰਦਾਤ CCTV ਕੈਮਰੇ 'ਚ ਹੋਈ ਕੈਦ। ਬਟਾਲਾ ਸ਼ਹਿਰ ਦੇ ਅੰਦਰ ਡੀਏਵੀ ਕਾਲਜ ਅਤੇ ਸਕੂਲ ਦੇ ਨਜ਼ਦੀਕ ਕੁਝ ਨੌਜਵਾਨ ਵੱਖ-ਵੱਖ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ। ਉਹਨਾਂ ਵੱਲੋਂ ਪਹਿਲਾਂ ਕੁਝ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਗਈ, ਫਿਰ ਮੁੜ ਸ਼ਰੇਆਮ ਫਾਇਰਿੰਗ ਕੀਤੀ ਗਈ। ਉੱਥੇ ਇਹ ਸਭ ਉਸ ਵੇਲੇ ਹੋਇਆ ਜਦ ਸਕੂਲ 'ਚ ਬੱਚਿਆਂ ਨੂੰ ਛੁੱਟੀ ਹੋਈ। ਇਸ ਵਾਰਦਾਤ 'ਚ ਇਹ ਵੱਡਾ ਬਚਾਅ ਰਿਹਾ ਕਿ ਕਿਤੇ ਫਾਇਰ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਹੀ ਸਥਾਨਕ ਲੋਕਾਂ ਮੁਤਾਬਿਕ ਉਕਤ ਮੋਟਰਸਾਈਕਲ ਸਵਾਰ ਨੌਜਵਾਨ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਉੱਥੇ ਹੀ ਇਸ ਮਾਮਲੇ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਬਟਾਲਾ ਪੁਲਿਸ ਦੇ ਡੀਐਸਪੀ ਸਿਟੀ ਵੱਲੋਂ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ। ਉਹਨਾਂ ਦੱਸਿਆ ਕਿ ਸੂਚਨਾ ਮਿਲਦੇ ਹੀ ਉਹ ਆਏ ਨੇ ਅਤੇ ਜਲਦ ਨੌਜਵਾਨਾਂ ਦੀ ਪਹਿਚਾਣ ਕਰ ਉਹਨਾਂ ਨੂੰ ਗ੍ਰਿਫਤਾਰ ਕਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਧਰ ਇਸ ਵਾਰਦਾਤ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ।
ਇਨਫੋਰਮੇਸ਼ਨ ਮਿਲੀ ਸੀ, ਇੱਥੇ ਸ਼ਹਿਰ ਦੇ ਵਿੱਚ ਐਸਐਲ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਸੀ ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਰਸਤੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਦੱਸਦੇ ਹਾਂ।
ਮੈਨੂੰ ਪਤਾ ਮਾਰੇ ਨਹੀਂ, ਮੈਨੂੰ ਨਹੀਂ ਪਤਾ ਸਰ ਜੀ।
ਲਗਭਗ ਮੋਟੀ ਜੀ ਸਾਰੇ ਮੁੰਨੇ, ਠੀਕ ਹੈ, ਮੂੰਹ ਬੱਧੇ ਹੀ ਖੁੱਲੇ ਸੀ?
ਹਾਂਜੀ, ਨਹੀਂ, ਮੂੰਹ ਖੁੱਲੇ ਸੀ ਉਹਨਾਂ ਦੇ।
ਦੱਸਿਓ ਮਾੜੀ ਜੀ ਗੱਲ।
ਖੁੱਲੇ ਸੀ। ਅੱਛਾ, ਤੇ ਇੱਥੇ ਖੜੇ ਸੀ ਤਿੰਨ ਮੁੰਡੇ?
ਆਹ ਇੱਥੇ ਕੁੱਟਿਆ ਉਹਨਾਂ ਨੇ।
ਜਿਹੜੇ ਤਿੰਨ ਲੜਕੇ ਇੱਥੇ ਖਲੋਤੇ ਸੀ, ਉਹਨਾਂ ਕੋਲ ਤਾਂ ਨਹੀਂ ਹੈਗਾ ਕੁਝ?
ਨਾ ਨਾ, ਉਹਨਾਂ ਕੋਲ ਕੋਈ ਨਹੀਂ, ਉਹ ਵਿਚਾਰੇ ਭੱਜੇ ਅੰਦਰ।
ਹੈ?
ਮੌਕਾ ਤੇ ਉਹ ਮੈਂ ਆਪਾਂ ਭਰਾ ਇੱਥੋਂ ਬੱਚੇ ਲੱਦਨੇ ਖਲੋ ਗਏ।
ਤੇ ਕੀ ਗੱਲ ਹੋਈ? ਮਾੜੀ ਜੀ ਗੱਲ ਦੱਸਿਓ, ਪੂਰੀ ਗੱਲ।
ਹਾਂਜੀ, ਪੂਰੀ ਗੱਲ ਸਰ ਜੀ, ਇੱਥੇ ਖਲੋਤਾ ਮੈਂ, ਠੀਕ ਆ, ਇੱਥੇ ਖਲੋਤਾ ਮੈਂ, ਮੇਰੇ ਬੱਚੇ ਇੱਥੇ ਹੀ ਆਉਣੇ ਆ।
ਪੂਰੀ ਗੱਲ ਦੱਸਿਓ। ਹਾਂ,
ਮੈਂ ਹੁਣ ਛੋਟੇ ਬੱਚੇ ਲਿਆਂਦੇ ਕੱਢ ਕੇ, ਮੇਰੇ ਬੱਚੇ ਜਿਹੜੇ ਵੱਡੇ ਵੀ ਇੱਥੇ ਹੀ ਆਉਣੇ ਆ। ਉਹਨਾਂ ਨੂੰ ਪਤਾ ਜਿੱਥੇ ਰਿਕਸ਼ਾ ਲੱਗਦਾ, ਅੱਗੇ ਵੀ ਮੇਰਾ ਰਿਕਸ਼ਾ ਇੱਥੇ ਹੀ ਲੱਗਦਾ ਵਾ।
ਕੋਈ ਨਹੀਂ ਕਰਦੇ ਆਲੇ
ਤੇ ਪਹਿਲਾਂ ਉਹਨਾਂ ਫੈਲ ਕੀਤਾ, ਪਹਿਲਾਂ ਫੈਲ ਕੀਤਾ ਉਹਨਾਂ ਗਾਂਹ ਨੂੰ, ਤੇ ਜਦੋਂ ਉਹਨਾਂ ਦੂਜਾ ਫੈਲ ਕੀਤਾ ਭਰਾ ਮੈਂ
ਬਿਨੇ ਕਿਸੇ ਗੱਲ ਤੋਂ ਆਉਂਦੇ ਹੀ ਆਉਂਦੇ ਹੀ ਕਿੰਨੇ ਜਣੇ?
ਹਾਂ ਆਹ ਆਉਂਦੇ ਹੈਗੇ। ਪਹਿਲਾਂ ਉਹਨਾਂ ਫੈਂਟਾ ਲਾਇਆ ਸੀ।
ਕਿੰਨੇ ਜਣੇ?
ਉਹ ਤਿੰਨਾਂ ਮੁੰਡਿਆਂ ਨੇ ਜਿਹੜਾ ਫੈਂਟਾ ਲਾਇਆ ਉਹਨਾਂ ਤੇ ਚੌ ਮ- ਚੌ ਮੁੰਡਿਆਂ ਨੇ
ਕਾਹਦੇ ਨਾਲ ਕੁੱਟਿਆ ਨੇ? ਹੱਥਾਂ ਨਾਲ ਹੀ?
ਹੱਥਾਂ ਨਾਲ ਹੀ ਗਏ।
ਫੇਰ ਫਾਇਰ ਕਿੰਨੇ ਕੀਤੇ?
ਹੈ ਦੋ ਨਹੀਂ ਤੇ ਤਿੰਨ ਕੀਤੇ ਹੋਣਗੇ ਮਹਾਰਾਜ।
ਨਹੀਂ ਗਏ ਕਹਿਣ ਨੂੰ ਵਾਪਸ?
ਇੱਧਰ ਨੂੰ ਭੱਜ ਗਏ ਸਾਰੇ।
ਅੱਛਾ, ਗਏ ਤੇ ਮੋਟਰਸਾਈਕਲ ਇਹਨਾਂ ਦਾ ਲੈ ਗਏ?
ਆਹ ਇਹ ਤਿੰਨਾਂ ਨਾਲ ਆ ਗਏ ਉਹ ਜਿਨ੍ਹਾਂ ਜਿਨ੍ਹਾਂ ਨੂੰ ਕੁੱਟਿਆ ਵਾ।
ਉਹਨਾਂ ਕਿੰਨੇ ਉਹਨਾਂ ਕੋਲ ਕਿੰਨੇ ਮੋਟਰਸਾਈਕਲ ਸੀ?
ਇੱਕ ਮੋਟਰਸਾਈਕਲ ਉਹਨਾਂ ਕੋਲ।
ਜਾਂਦਿਆਂ ਦੋਵਾਂ ਦੇ ਗਏ ਫਿਰ?
ਆਹ ਜਾਣਿਆ ਦੋਵੇਂ ਗਏ।
ਕਾਲਜ ਅਤੇ ਸਕੂਲ ਦੇ ਬਾਹਰ ਨੌਜਵਾਨਾਂ 'ਚ ਹੋ ਗਈ ਲੜਾਈ, ਚੱਲੀਆਂ ਅੰਨ੍ਹੇਵਾਹ ਗੋਲੀਆਂ, ਮੌਕੇ ਤੇ ਮੱਚ ਗਿਆ ਚੀਕ ਚਿ*ਹਾੜਾ, ਇਲਾਕੇ 'ਚ ਬਣ ਗਿਆ ਸਹਿਮ ਦਾ ਮਾਹੌਲ। ਪੂਰੀ ਵਾਰਦਾਤ CCTV ਕੈਮਰੇ 'ਚ ਹੋਈ ਕੈਦ। ਬਟਾਲਾ ਸ਼ਹਿਰ ਦੇ ਅੰਦਰ ਡੀਏਵੀ ਕਾਲਜ ਅਤੇ ਸਕੂਲ ਦੇ ਨਜ਼ਦੀਕ ਕੁਝ ਨੌਜਵਾਨ ਵੱਖ-ਵੱਖ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ। ਉਹਨਾਂ ਵੱਲੋਂ ਪਹਿਲਾਂ ਕੁਝ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਗਈ, ਫਿਰ ਮੁੜ ਸ਼ਰੇਆਮ ਫਾਇਰਿੰਗ ਕੀਤੀ ਗਈ। ਉੱਥੇ ਇਹ ਸਭ ਉਸ ਵੇਲੇ ਹੋਇਆ ਜਦ ਸਕੂਲ 'ਚ ਬੱਚਿਆਂ ਨੂੰ ਛੁੱਟੀ ਹੋਈ। ਇਸ ਵਾਰਦਾਤ 'ਚ ਇਹ ਵੱਡਾ ਬਚਾਅ ਰਿਹਾ ਕਿ ਕਿਤੇ ਫਾਇਰ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਹੀ ਸਥਾਨਕ ਲੋਕਾਂ ਮੁਤਾਬਿਕ ਉਕਤ ਮੋਟਰਸਾਈਕਲ ਸਵਾਰ ਨੌਜਵਾਨ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਉੱਥੇ ਹੀ ਇਸ ਮਾਮਲੇ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਬਟਾਲਾ ਪੁਲਿਸ ਦੇ ਡੀਐਸਪੀ ਸਿਟੀ ਵੱਲੋਂ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ। ਉਹਨਾਂ ਦੱਸਿਆ ਕਿ ਸੂਚਨਾ ਮਿਲਦੇ ਹੀ ਉਹ ਆਏ ਨੇ ਅਤੇ ਜਲਦ ਨੌਜਵਾਨਾਂ ਦੀ ਪਹਿਚਾਣ ਕਰ ਉਹਨਾਂ ਨੂੰ ਗ੍ਰਿਫਤਾਰ ਕਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਧਰ ਇਸ ਵਾਰਦਾਤ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ।
ਇਨਫੋਰਮੇਸ਼ਨ ਮਿਲੀ ਸੀ ਇੱਥੇ ਸ਼ਹਿਰ ਦੇ ਵਿੱਚ ਐਸਐਲ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਨੇ ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਦੱਸਦੇ ਹਾਂ।
ਮੈਨੂੰ ਪਤਾ ਮਾੜਾ ਜੀ ਨਹੀਂ ਹੋਵੇ, ਨਹੀਂ ਮੈਨੂੰ ਨਹੀਂ ਪਤਾ ਸਰ ਜੀ।
ਲਗਭਗ ਮੋਟੀ ਜੀ ਸਾਰੇ ਮੁੰਨੇ, ਠੀਕ ਹੈ, ਮੂੰਹ ਬੱਧੇ ਹੀ ਖੁੱਲੇ ਸੀ?
ਹਾਂਜੀ, ਨਹੀਂ, ਮੂੰਹ ਖੁੱਲੇ ਸੀ ਉਹਨਾਂ ਦੇ।
ਦੱਸਿਓ ਮਾੜੀ ਜੀ ਗੱਲ।
ਖੁੱਲੇ ਸੀ। ਅੱਛਾ, ਤੇ ਇੱਥੇ ਖੜੇ ਤਿੰਨ ਮੁੰਡੇ,
ਆਹ ਇੱਥੇ ਕੁੱਟਿਆ ਉਹਨਾਂ ਨੇ।
ਜਿਹੜੇ ਤਿੰਨ ਲੜਕੇ ਇੱਥੇ ਖਲੋਤੇ ਸੀ, ਉਹਨਾਂ ਕੋਲ ਤਾਂ ਨਹੀਂ ਹੈਗਾ ਕੁਝ?
ਨਾ ਨਾ, ਉਹਨਾਂ ਕੋਲ ਕੋਈ ਨਹੀਂ, ਉਹ ਵਿਚਾਰੇ ਭੱਜੇ ਅੰਦਰ। ਮੌਕਾ ਤੇ ਉਹ ਮੈਂ ਆਪਾਂ ਭਰਾ ਇੱਥੋਂ ਬੱਚੇ ਲੱਦਨੇ ਖਲੋ ਗਏ।
ਤੇ ਕੀ ਗੱਲ ਹੋਈ? ਮਾੜੀ ਜੀ ਗੱਲ ਦੱਸਿਓ, ਪੂਰੀ ਗੱਲ, ਪੂਰੀ ਗੱਲ ਦੱਸਿਓ।
ਹਾਂਜੀ, ਪੂਰੀ ਗੱਲ ਸਰ ਜੀ, ਇੱਥੇ ਖਲੋਤਾ ਮੈਂ, ਠੀਕ ਆ, ਇੱਥੇ ਖਲੋਤਾ ਮੈਂ, ਮੇਰੇ ਬੱਚੇ ਇੱਥੇ ਹੀ ਆਉਣੇ ਆ।
ਹਾਂ,
ਮੈਂ ਹੁਣ ਛੋਟੇ ਬੱਚੇ ਲਿਆਂਦੇ ਕੱਢ ਕੇ, ਮੇਰੇ ਬੱਚੇ ਜਿਹੜੇ ਵੱਡੇ ਵੀ ਇੱਥੇ ਹੀ ਆਉਣੇ ਆ। ਉਹਨਾਂ ਨੂੰ ਪਤਾ ਜਿੱਥੇ ਰਿਕਸ਼ਾ ਲੱਗਦਾ। ਅੱਗੇ ਵੀ ਮੇਰਾ ਰਿਕਸ਼ਾ ਇੱਥੇ ਹੀ ਲੱਗਦਾ ਵਾ।
ਕੋਈ ਨਹੀਂ ਕਰਦੇ ਆਲਮ
ਤੇ ਪਹਿਲਾਂ ਉਹਨਾਂ ਫੈਲ ਕੀਤਾ, ਪਹਿਲਾਂ ਫੈਲ ਕੀਤਾ ਉਹਨਾਂ ਗਾਂਹ ਨੂੰ, ਤੇ ਜਦੋਂ ਉਹਨਾਂ ਦੂਜਾ ਫੈਲ ਕੀਤਾ ਭਰਾ ਮੈਂ ਅ- ਅ- ਹਾਂ, ਆਹ ਆਉਂਦੇ ਹੈਗੇ।
ਬਿਨੇ ਕਿਸੇ ਗੱਲ ਤੋਂ ਆਉਂਦੇ ਹੀ ਆਉਂਦੇ ਹੀ ਕਿੰਨੇ ਜਣੇ?
ਪਹਿਲਾਂ ਉਹਨਾਂ ਫੈਂਟਾ ਲਾਇਆ ਸੀ।
ਕਿੰਨੇ ਜਣੇ?
ਉਹ ਤਿੰਨਾਂ ਮੁੰਡਿਆਂ ਨੇ ਜਿਹੜਾ ਫੈਂਟਾ ਲਾਇਆ ਉਹਨਾਂ ਤੇ ਚੌ ਮ- ਚੌ ਮੁੰਡਿਆਂ ਨੇ
ਕਾਹਦੇ ਨਾਲ ਕੁੱਟਿਆ ਨਾ? ਹੱਥਾਂ ਨਾਲ ਹੀ?
ਹੱਥਾਂ ਨਾਲ ਹੀ ਗਏ।
ਫੇਰ ਫਾਇਰ ਕਿੰਨੇ ਕੀਤੇ?
ਫੈਲ ਦੋ ਨਹੀਂ ਤੇ ਤਿੰਨ ਕੀਤੇ ਹੋਣਗੇ ਮਹਾਰਾਜ।
ਨਹੀਂ ਗਏ ਕਹਿਣ ਨੂੰ ਵਾਪਸ?
ਇੱਧਰ ਨੂੰ ਭੱਜ ਗਏ ਸਾਰੇ।
ਅੱਛਾ, ਗਏ ਤੇ ਮੋਟਰਸਾਈਕਲ ਇਹਨਾਂ ਦਾ ਲੈ ਗਏ?
ਆਹ ਇਹ ਤਿੰਨਾਂ ਨਾਲ ਆ ਗਏ ਉਹ ਜਿਨ੍ਹਾਂ ਜਿਨ੍ਹਾਂ ਨੂੰ ਕੁੱਟਿਆ ਵਾ।
ਉਹਨਾਂ ਕਿੰਨੇ ਉਹਨਾਂ ਕੋਲ ਕਿੰਨੇ ਮੋਟਰਸਾਈਕਲ ਸੀ?
ਇੱਕ ਮੋਟਰਸਾਈਕਲ ਉਹਨਾਂ ਕੋਲ।
ਜਾਂਦਿਆਂ ਦੋਵਾਂ ਦੇ ਗਏ ਫਿਰ?
ਆਹ ਜਾਂਦਿਆਂ ਦੋਵੇਂ ਗਏ।